ਸਰਕਾਰ ਦੇ ਐਕਸ਼ਨ ਦੇ ਵਿਚਾਲੇ ਤਹਿਸੀਲਦਾਰਾਂ ਦਾ U-TURN, ਖਤਮ ਕੀਤੀ ਹੜਤਾਲ, ਬਿਨਾਂ ਸ਼ਰਤ ਕੰਮ ਤੇ ਪਰਤਣ ਦਾ ਕੀਤਾ ਐਲਾਨ, ਰਜਿਸਟਰੀਆਂ ਸਮੇਤ ਕਰਨਗੇ ਸਾਰੇ ਕੰਮ। ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, 235 ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ ਕੀਤੇ ਤਬਾਦਲੇ, ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਕੀਤੀਆਂ ਬਦਲੀਆਂ। ਚੰਡੀਗੜ੍ਹ ਵੱਲ ਕੂਚ ਦੀ ਕੋਸ਼ਿਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਨੂੰ ਸਰਕਾਰ ਦਾ ਸਖਤ ਸੰਦੇਸ਼, ਕਿਹਾ ਜੋ ਪੰਜਾਬ ਨੂੰ ਬੰਧਕ ਬਣਾਉਣ ਦੀ ਕਰੇਗਾ ਕੋਸ਼ਿਸ਼ ਤਾਂ ਹੋਵੇਗਾ ਸਖਤ ਐਕਸ਼ਨ, ਬਾਂਹ ਮਰੋੜ ਕੇ ਨਹੀਂ ਮਨਵਾਈਆਂ ਜਾ ਸਕਦੀਆਂ ਮੰਗਾਂ। ਚੰਡੀਗੜ੍ਹ ਕੂਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੋ ਫਾੜ, ਮਨਜੀਤ ਸਿੰਘ ਧਨੇਰ ਨੇ ਕੂਚ ਰੱਦ ਕਰਨ ਦਾ ਲਿਆ ਫੈਸਲਾ ਤਾਂ ਹਰਮੀਤ ਸਿੰਘ ਕਾਦੀਆਂ ਬੋਲੇ, ਇੱਕ ਜਥੇਬੰਦੀ ਨਹੀਂ ਲੈ ਸਕਦੀ ਫੈਸਲਾ। ਡਰੱਗਜ਼ ਦੇ ਖਿਲਾਫ ਪੰਜਾਬ ਸਰਕਾਰ ਦਾ ਐਕਸ਼ਨ ਲਗਾਤਾਰ ਜਾਰੀ, ਮੰਤਰੀ ਅਮਨ ਅਰੋੜਾ ਬੋਲੇ 4 ਦਿਨ ਦੇ ਵਿੱਚ 580 FIR ਕੀਤੀਆਂ ਦਰਜ, 789 ਡਰੱਗ ਤਸਕਰ ਕੀਤੇ ਗ੍ਰਿਫਤਾਰ। ਵਿਪਾਸਨਾ ਦੇ ਲਈ ਹੁਸ਼ਿਆਰਪੁਰ ਦੇ ਪਿੰਡ ਆਨੰਦਗੜ੍ਹ ਪਹੁੰਚੇ ਕੇਜਰੀਵਾਲ, ਪਰ ਕੇਜਰੀਵਾਲ ਦੇ ਕਾਫਲੇ ਤੇ ਛਿੜਿਆ ਸਿਆਸੀ ਬਵਾਲ, ਵਿਰੋਧੀਆਂ ਨੇ ਚੁੱਕੇ ਸਵਾਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਕੱਲ੍ਹ ਐਕਸ਼ਨ ਦੀ, ਐਕਸ਼ਨ ਤੋਂ ਬਾਅਦ ਕੰਮ ਦੇ ਉੱਤੇ ਅਧਿਕਾਰੀਆਂ ਦੇ ਪਰਤਣ ਦੀ ਜ਼ਿਕਰ ਅੱਜ ਉਹਨਾਂ ਦਾ ਹੋਏਗਾ ਤੇ ਨਾਲ ਗੱਲ ਇਹ ਵੀ, ਜਦੋਂ ਮੁੱਖ ਮੰਤਰੀ ਕਿਸੇ ਨੂੰ ਸਟੇਜ ਦੇ ਉੱਤੇ ਬੁਲਾ ਕੇ ਸ਼ਗਨ ਦੇਣ ਫਿਰ ਫਰਕ ਤਾਂ ਪੈਂਦਾ ਹੈ। ਤੇ ਗੱਲ ਹੇਮਕੁੰਟ ਸਾਹਿਬ ਯਾਤਰਾ ਦੀ ਹੋਏਗੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸੁਖਾਵੀਂ ਸੁਖਾਲੀ ਹੋ ਸਕਦੀ ਹੈ। ਤੇ ਨਾਲ ਹੀ ਗੱਲ ਗਰਾਊਂਡ ਸਟਾਫ ਦੀ, ਗਰਾਊਂਡ ਸਟਾਫ ਦੀ ਦੇਰ ਦੀ ਵਜ੍ਹਾ ਦੇ ਨਾਲ ਜਦੋਂ ਕਿਸੇ ਦਾ ਜਹਾਜ਼ ਛੁੱਟ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਪਰ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ, ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਗੱਲ ਤਹਿਸੀਲਦਾਰਾਂ ਦੀ। ਜੀ ਹਾਂ, ਸ਼ੁਰੂਆਤ ਤਹਿਸੀਲਦਾਰਾਂ ਦੇ U-TURN ਤੋਂ ਅੱਜ ਕਰਨ ਜਾ ਰਹੇ ਹਾਂ ਔਰ ਸਰਕਾਰ ਦੇ ਐਕਸ਼ਨ ਦੇ ਵਿਚਾਲੇ ਤਹਿਸੀਲਦਾਰਾਂ ਦੇ ਵੱਲੋਂ U-TURN ਲਿਆ ਗਿਆ ਹੈ। U-TURN ਅਜਿਹਾ ਕਿ ਵਾਪਸ ਕੰਮ ਦੇ ਉੱਤੇ ਪਰਤਣ ਦਾ ਐਲਾਨ ਕਰ ਦਿੱਤਾ ਗਿਆ। ਤਹਿਸੀਲਦਾਰਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ, ਬਿਨਾਂ ਸ਼ਰਤ ਕੰਮ ਦੇ ਉੱਤੇ ਪਰਤਣ ਦਾ ਐਲਾਨ ਕਰ ਦਿੱਤਾ ਹੈ, ਰਜਿਸਟਰੀਆਂ ਸਮੇਤ ਸਾਰੇ ਕੰਮ ਸ਼ੁਰੂ ਕਰਨ ਦਾ ਵੀ ਐਲਾਨ ਕੀਤਾ ਗਿਆ ਹੈ। ਇਹ ਵੀ ਕਿਹਾ ਗਿਆ ਕਿ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ, ਕਾਬਲੇ ਗੌਰ ਹੈ ਕਿ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਤਬਾਦਲੇ ਕੀਤੇ ਸਨ। 235 ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਟ੍ਰਾਂਸਫਰ ਕੀਤੇ ਗਏ ਔਰ ਟ੍ਰਾਂਸਫਰ ਬਹੁਤ ਦੂਰ ਦੁਰਾਡੇ, ਕਿਸੇ ਦਾ ਕੋਈ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਹੈ ਤਾਂ ਉਸ ਨੂੰ ਪਠਾਨਕੋਟ ਭੇਜ ਦਿੱਤਾ ਗਿਆ, ਕਿਸੇ ਨੂੰ ਬਿਲਕੁਲ ਇੱਕ ਕੋਨੇ ਤੋਂ ਦੂਜੇ ਕੋਨੇ ਦੇ ਉੱਤੇ ਇਸ ਤਰੀਕੇ ਨਾਲ ਟ੍ਰਾਂਸਫਰ ਕੀਤੀਆਂ ਗਈਆਂ ਸਨ। ਖੈਰ, ਕਾਬਲੇ ਗੌਰ ਹੈ ਕਿ ਹੁਣ ਇਸ ਸਭ ਦੇ ਵਿਚਾਲੇ ਟ੍ਰਾਂਸਫਰਸ ਦੇ ਉੱਤੇ ਅਗਲਾ ਐਕਸ਼ਨ ਕੀ ਹੁੰਦਾ ਹੈ, ਕਿ ਰੋਲ ਬੈਕ ਕੀਤਾ ਜਾਂਦਾ ਹੈ ਨਾ, ਪਰ ਤੁਹਾਨੂੰ ਦੱਸ ਦਈਏ ਕਿ ਟ੍ਰਾਂਸਫਰ ਹੋਈਆਂ ਨੇ ਔਰ ਇਸ ਸਭ ਦੇ ਵਿਚਾਲੇ ਹੁਣ ਜਿਹੜੀਆਂ ਯੂਨੀਅਨਸ ਨੇ ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕਰ ਦਿੱਤਾ ਗਿਆ ਤੇ ਬਿਆਨ ਜਾਰੀ ਕਰਕੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਅਸੀਂ ਜਿਹੜਾ ਸਾਰੀ ਯੂਨੀਅਨਸ ਨੇ ਇੱਕ ਰਾਏ ਬਣਾਈ ਹੈ ਤੇ ਅਸੀਂ ਬਿਨਾਂ ਸ਼ਰਤ ਕੰਮ ਦੇ ਉੱਤੇ ਵਾਪਸ ਆ ਰਹੇ ਹਾਂ। ਇਹ ਪੂਰਾ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਹੈ? ਪੂਰਾ ਮਾਮਲਾ ਸ਼ੁਰੂ ਹੁੰਦਾ ਹੈ ਲੁਧਿਆਣਾ ਦੇ ਵਿੱਚ ਵਿਜੀਲੈਂਸ ਦੇ ਐਕਸ਼ਨ ਤੋਂ। ਇਲਜ਼ਾਮ ਲੱਗਦੇ ਨੇ ਕਿ ਇੱਕ ਰਜਿਸਟਰੀ ਕੀਤੀ ਗਈ ਤਹਿਸੀਲਦਾਰ ਦੇ ਵੱਲੋਂ ਤੇ ਉਸ ਰਜਿਸਟਰੀ ਦੇ ਵਿੱਚ ਕੋਈ ਵੱਡਾ ਹੇਰਫੇਰ ਹੋਇਆ। ਇਲਜ਼ਾਮ ਇਹ ਲੱਗੇ ਕਿ ਕੋਈ ਵਿਦੇਸ਼ ਦੇ ਵਿੱਚ ਬੈਠਾ ਸੀ ਔਰ ਇੱਥੇ ਰਜਿਸਟਰੀ ਹੋ ਗਈ ਔਰ 30 ਲੱਖ ਰੁਪਏ ਦੇ ਵਿੱਚ ਰਜਿਸਟਰੀ ਹੋਈ ਉਸ ਜ਼ਮੀਨ ਦੀ, ਜਿਸ ਜ਼ਮੀਨ ਦੀ ਕੀਮਤ 6 ਕਰੋੜ ਰੁਪਏ ਬਣਦੀ ਹੈ। ਔਰ ਕਾਬਲੇ ਗੌਰ ਹੈ ਕਿ ਇਸ ਤੋਂ ਬਾਅਦ ਬਵਾਲ ਹੋਇਆ। ਜਿਹੜੇ ਤਹਿਸੀਲਦਾਰ ਨੇ, ਉਹਨਾਂ ਨੇ ਯੂਨੀਅਨ ਨੇ ਪੂਰੇ ਨੇ ਇਲਜ਼ਾਮ ਲਗਾਇਆ ਕਿ ਧੱਕਾ ਕੀਤਾ ਜਾ ਰਿਹਾ ਹੈ ਔਰ ਧੱਕਾ ਜਿਹੜਾ ਕੀਤਾ ਜਾ ਰਿਹਾ, ਬਿਨਾਂ ਸੁਣੇ ਕਾਰਵਾਈ ਕਰ ਦਿੱਤੀ ਗਈ ਹੈ। ਉੱਥੋਂ ਪੂਰਾ ਬਵਾਲ ਸ਼ੁਰੂ ਹੋਇਆ, ਵਧਦਾ ਵਧਦਾ ਇਸ ਪੁਆਇੰਟ ਦੇ ਉੱਤੇ ਪਹੁੰਚ ਗਿਆ ਕਿ ਸਰਕਾਰ ਨੇ ਕਲੀਅਰ ਕੀਤਾ ਕਿ ਅਸੀਂ ਐਕਸ਼ਨ ਭ੍ਰਿਸ਼ਟਾਚਾਰ ਦੇ ਖਿਲਾਫ ਲਵਾਂਗੇ ਔਰ ਦੂਜੇ ਪਾਸੇ ਜਿਹੜੇ ਤਹਿਸੀਲਦਾਰ ਵੀ ਪਹਿਲਾਂ ਅੜੇ ਰਹੇ, ਪਰ ਹੁਣ U-TURN ਲੈ ਲਿਆ ਸਖਤੀ ਦੇ ਵਿਚਾਲੇ ਤੇ ਵਾਪਸ ਕੰਮ ਦੇ ਉੱਤੇ ਪਰਤਣ ਦਾ ਐਲਾਨ ਕਰ ਦਿੱਤਾ ਹੈ।
ਅਤੇ ਟਰਾਂਸਫਰ ਕੀਤੇ 58 ਤਹਿਸੀਲਦਾਰ ਅਤੇ 177 ਨਾਇਬ ਤਹਿਸੀਲਦਾਰ ਇੱਕ ਕੋਨੇ ਤੋਂ ਦੂਜੇ ਕੋਨੇ ਦੇ ਵਿੱਚ ਭੇਜ ਦਿੱਤੇ ਗਏ। ਅਬੋਹਰ ਦੇ ਵਿੱਚ ਤੈਨਾਤ ਤਹਿਸੀਲਦਾਰ ਸੁਖਬੀਰ ਕੌਰ ਨੂੰ 365 ਕਿਲੋਮੀਟਰ ਦੂਰ ਪਠਾਨਕੋਟ ਭੇਜਿਆ ਗਿਆ। ਪਰਮਜੀਤ ਸਿੰਘ ਬਰਾੜ ਦੀ ਬਠਿੰਡਾ ਤੋਂ 256 ਕਿਲੋਮੀਟਰ ਦੂਰ ਗੁਰਦਾਸਪੁਰ ਟਰਾਂਸਫਰ ਹੋਈ। ਮਨਵੀਰ ਸਿੰਘ ਦਸੂਹਾ ਤੋਂ ਮਾਨਸਾ 250 ਕਿਲੋਮੀਟਰ ਦੂਰ ਬਦਲੀ ਹੋਈ। ਕਰਨਦੀਪ ਸਿੰਘ ਨੂੰ ਖਡੂਰ ਸਾਹਿਬ ਤੋਂ 248 ਕਿਲੋਮੀਟਰ ਦੂਰ ਪਟਿਆਲਾ ਭੇਜਿਆ ਗਿਆ। ਅਮਰਜੀਤ ਸਿੰਘ ਲੋਪੋਕੇ ਤੋਂ ਮਾਨਸਾ ਟਰਾਂਸਫਰ ਹੋਈ ਹੈ, ਜੋ 246 ਕਿਲੋਮੀਟਰ ਬਣਦਾ ਹੈ। ਇਸੇ ਤਰ੍ਹਾਂ ਰਾਕੇਸ਼ ਕੁਮਾਰ ਗਰਗ ਦੀ ਬਰਨਾਲਾ ਤੋਂ 241 ਕਿਲੋਮੀਟਰ ਦੂਰ ਪਠਾਨਕੋਟ ਟਰਾਂਸਫਰ ਕੀਤੀ ਗਈ। ਅਰਜਨ ਸਿੰਘ ਗਰੇਵਾਲ ਨੂੰ ਮੋਹਾਲੀ ਤੋਂ 235 ਕਿਲੋਮੀਟਰ ਦੂਰ ਗੁਰਦਾਸਪੁਰ ਭੇਜਿਆ ਗਿਆ, ਜਦਕਿ ਜਗਤਾਰ ਸਿੰਘ ਦੀ ਬਟਾਲਾ ਤੋਂ ਬਠਿੰਡਾ ਬਦਲੀ ਹੋਈ, ਜੋ 222 ਕਿਲੋਮੀਟਰ ਦੂਰ ਹੈ। ਤਨਵੀਰ ਕੌਰ ਨੂੰ ਚੰਡੀਗੜ੍ਹ ਤੋਂ 221 ਕਿਲੋਮੀਟਰ ਦੂਰ ਫਿਰੋਜ਼ਪੁਰ ਤਾਂ ਜਗਸੀਰ ਸਿੰਘ ਮਿੱਤਲ ਨੂੰ ਅੰਮ੍ਰਿਤਸਰ 2 ਤੋਂ ਫਾਜ਼ਿਲਕਾ ਭੇਜਿਆ ਗਿਆ, ਦੂਰੀ 220 ਕਿਲੋਮੀਟਰ ਬਣਦੀ ਹੈ। ਠੀਕ ਇਸੇ ਤਰ੍ਹਾਂ 177 ਨਾਇਬ ਤਹਿਸੀਲਦਾਰਾਂ ਦੀ ਵੀ ਬਦਲੀ 180 ਤੋਂ 317 ਕਿਲੋਮੀਟਰ ਦੂਰ ਤੱਕ ਕਰ ਦਿੱਤੀ ਗਈ। ਇਸ ਤੋਂ ਪਹਿਲਾਂ cm mann 15 ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਚੁੱਕੇ ਨੇ।
ਖੈਰ, ਜਦੋਂ ਵੱਡੇ ਪੱਧਰ ਦੇ ਉੱਤੇ ਟ੍ਰਾਂਸਫਰ ਕੀਤੀ ਜਾਵੇ, ਇੱਕ ਕੋਨੇ ਤੋਂ ਦੂਜੇ ਕੋਨੇ ਭੇਜ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਤੇ ਫਰਕ ਵੀ ਅਜਿਹਾ ਪਿਆ ਕਿ ਕੰਮ ਦੇ ਉੱਤੇ ਵਾਪਸ ਅਧਿਕਾਰੀ ਆ ਗਏ। ਹੁਣ ਅੱਗੇ ਵਧਦੇ ਤੇ ਗੱਲ ਕਿਸਾਨ ਜਥੇਬੰਦੀਆਂ ਦੀ। ਕਿਸਾਨ ਜਥੇਬੰਦੀਆਂ ਦੇ ਚੰਡੀਗੜ੍ਹ ਕੂਚ ਦੇ ਉੱਤੇ ਸਰਕਾਰ ਸਖਤ ਨਜ਼ਰ ਆ ਰਹੀ ਹੈ ਔਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਬੰਧਕ ਬਣਾਉਣ ਦੀ ਇਜਾਜ਼ਤ ਅਸੀਂ ਨਹੀਂ ਦੇਵਾਂਗੇ, ਬਾਂਹ ਮਰੋੜ ਕੇ ਮੰਗਾਂ ਮਨਵਾਉਣ ਵਾਲਾ ਟ੍ਰੈਂਡ ਨਹੀਂ ਚੱਲੇਗਾ। ਕੈਬਨਿਟ ਮੰਤਰੀ ਨੇ, ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬਰਾਬਰ ਸਰਕਾਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੇ ਕਿਸਾਨਾਂ ਦੇ ਲਈ ਬਹੁਤ ਕੰਮ ਕੀਤੇ ਨੇ, ਸੜਕਾਂ ਬਲੌਕ ਨਹੀਂ ਹੋਣ ਦਿਆਂਗੇ, ਪੰਜਾਬ ਦੀ ਇੰਡਸਟਰੀ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
एक तरफ तो डिस्कशन चल रही है, डायलॉग चल रही है, मीटिंग चल रही है और दूसरी तरफ हम सारे पंजाब को जैम करके हम चंडीगढ़ आना चाहते हैं जी। परसों ही तो शाम को चंडीगढ़ थे। लाखों लोगों को लाके क्या शो करना चाहते हैं?
सो मेरे कहने का मतलब ये जो एक तरह का एक ट्रेंड चल पड़ा ना जी कि मॉब ने इकट्ठे होके सरकार की गर्दन के ऊपर घुटना रखना है, सरकार की बाजू मोड़ के बातें करनी है या बातें मनवानी है, और वो बातें जो हमारे साथ लिंक्ड ही नहीं है। ये क्या तरीका हुआ कि एक तरफ तो डिस्कशन चल रही है, डायलॉग चल रही है, मीटिंग चल रही है, और दूसरी तरफ हम सारे पंजाब को जैम करके हम चंडीगढ़ आना चाहते हैं जी। परसों ही तो शाम को चंडीगढ़ थे। लाखों लोगों को लाके क्या शो करना चाहते हैं? सो मेरे कहने का मतलब ये जो एक तरह का एक ट्रेंड चल पड़ा ना जी कि मॉब ने इकट्ठे होके सरकार की गर्दन के ऊपर घुटना रखना है, सरकार की बाजू मोड़ के बातें करनी है या बातें मनवानी है, और वो बातें जो हमारे साथ लिंक्ड ही नहीं है।
ਖੈਰ, ਸਰਕਾਰ ਤਲਖਤਾ ਇਸ ਸਮੇਂ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ ਤੇ ਜਦੋਂ ਬਹੁਤ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਕਿ ਬਾਂਹ ਮਰੋੜ ਕੇ ਤੁਸੀਂ ਨਹੀਂ ਕੋਈ ਮੰਗ ਮਨਵਾ ਸਕਦੇ, ਫਿਰ ਫਰਕ ਤਾਂ ਪੈਂਦਾ ਹੈ। ਹਾਲਾਂਕਿ ਕਿਸਾਨਾਂ ਦੀ ਅਗਲੀ ਸਟ੍ਰੈਟਜੀ, ਅਗਲੀ ਰਣਨੀਤੀ ਕੀ ਹੋਏਗੀ, ਉਸ ਦੇ ਉੱਤੇ ਵੀ ਨਜ਼ਰ ਹੈ। ਪਰ ਇਸ ਸਭ ਦੇ ਵਿਚਾਲੇ ਚੰਡੀਗੜ੍ਹ ਕੂਚ ਦੇ ਉੱਤੇ ਕਿਸਾਨ ਜਥੇਬੰਦੀਆਂ ਦੋ ਫਾੜ ਨਜ਼ਰ ਆ ਰਹੀਆਂ ਨੇ। ਜਿਵੇਂ ਐਸਕੇਐਮ ਨੇ ਜਿਹੜਾ ਚੰਡੀਗੜ੍ਹ ਕੂਚ ਦਾ ਫੈਸਲਾ ਉਹ ਰੱਦ ਨਹੀਂ ਕੀਤਾ, ਇਹ ਬਿਆਨ ਜਾਰੀ ਕੀਤਾ ਗਿਆ ਹਰਮੀਤ ਸਿੰਘ ਕਾਦੀਆਂ ਵੱਲੋਂ। ਉਗਰਾਹਾਂ ਜਥੇਬੰਦੀ ਦੇ ਆਗੂ ਰੱਦ ਕਰਨ ਦਾ ਐਲਾਨ ਕਰ ਚੁੱਕੇ ਨੇ। ਐਸਕੇਐਮ ਨੇ 7 ਮਾਰਚ ਨੂੰ ਐਮਰਜੈਂਸੀ ਮੀਟਿੰਗ ਸੱਦ ਲਈ ਹੈ। ਲੁਧਿਆਣਾ ਦੇ ਵਿੱਚ ਬੈਠਕ ਹੋਵੇਗੀ। ਸ਼ਹੀਦ ਕਰਨੈਲ ਸਿੰਘ ਇਸੜੂ ਭਵਨ ਦੇ ਵਿੱਚ ਸਵੇਰੇ 11 ਵਜੇ 7 ਤਰੀਕ ਨੂੰ ਮੀਟਿੰਗ ਸੱਦੀ ਗਈ ਹੈ।
ਤਕਰੀਬਨ ਇੱਕ ਦੋ ਨੂੰ ਛੱਡ ਕੇ ਸਾਰਿਆਂ ਨਾਲ ਮੇਰਾ ਲਿੰਕ ਆ। ਇਹ ਧਰਨੇ ਦਿਨ ਰਾਤ ਚੱਲਣਗੇ। ਇਹ ਧਰਨੇ ਅਸੀਂ ਇਸ ਕਰਕੇ ਨਹੀਂ ਸੀ ਲਾਏ ਕਿ ਸਾਡੇ ਬੰਦੇ ਛੱਡੋ। ਬੰਦੇ ਛੱਡਣ ਨਾ ਛੱਡਣ, ਇਹ ਸਰਕਾਰ ਦੀ ਮਰਜ਼ੀ ਹੈ। ਇੱਕ ਸੰਯੁਕਤ ਮੋਰਚੇ ਦੀ ਪੰਜਾਬ ਦੀ ਮੀਟਿੰਗ ਬੁਲਾਵਾਂਗੇ। ਉਹ ਮੀਟਿੰਗ ਕੱਲ੍ਹ ਸ਼ਾਮ ਨੂੰ ਵੀ ਹੋ ਸਕਦੀ ਹੈ ਤੇ ਪਰਸੋਂ 10-11 ਵਜੇ ਵੀ ਹੋ ਸਕਦੀ ਹੈ। ਜਿੰਨਾ ਚਿਰ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਹੁੰਦਾ, ਕਿਸੇ ਅਫਵਾਹਾਂ ਤੇ ਆਧਾਰ ਤੇ ਮਤਲਬ ਗੱਲ ਤੁਹਾਨੂੰ ਨਹੀਂ ਕਰਨੀ ਚਾਹੀਦੀ।
ਤਾਂ ਕੁੱਲ ਮਿਲਾ ਕੇ ਇਸ ਸਮੇਂ ਦੀ ਸਥਿਤੀ ਤੁਹਾਨੂੰ ਦੱਸ ਰਹੇ ਹਾਂ ਕਿ ਕਿਸਾਨ ਜਥੇਬੰਦੀਆਂ ਫਿਲਹਾਲ ਚੰਡੀਗੜ੍ਹ ਨਹੀਂ ਆ ਰਹੀਆਂ, ਪਰ ਦੂਜੇ ਪਾਸੇ ਕਿਸਾਨਾਂ ਦੇ ਜਿਹੜੇ ਆਗੂ ਨੇ ਉਹਨਾਂ ਦੇ ਬਿਆਨਾਂ ਦੇ ਵਿੱਚ ਵੀ ਫਰਕ ਨਜ਼ਰ ਆ ਰਿਹਾ ਹੈ। ਉਧਰ ਪ੍ਰਦਰਸ਼ਨ ਦੇ ਮੱਦੇਨਜ਼ਰ ਪੁਲਿਸ ਨੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਉਹਨਾਂ ਦੇ ਘਰ ਦੇ ਕੋਲ ਹੀ ਹਿਰਾਸਤ ਦੇ ਵਿੱਚ ਲਿਆ। ਹਾਲਾਂਕਿ ਬਾਅਦ ਦੇ ਵਿੱਚ ਦੇਰ ਸ਼ਾਮ ਉਹਨਾਂ ਨੂੰ ਛੱਡ ਦਿੱਤਾ ਗਿਆ।
ਉਗਰਾਹਾਂ ਚੰਡੀਗੜ੍ਹ ਦੇ ਲਈ ਨਿਕਲੇ ਹੀ ਸਨ ਕਿ ਸੰਗਰੂਰ ਪੁਲਿਸ ਨੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਧਰ ਰਾਮਪੁਰਾ ਫੂਲ ਦੇ ਵਿੱਚ ਜਦੋਂ ਕਿਸਾਨਾਂ ਨੂੰ ਪੁਲਿਸ ਨੇ ਰੋਕਿਆ ਤਾਂ ਉਹਨਾਂ ਨੇ NH7 ਦੇ ਉੱਤੇ ਜੇਠੂਕੇ ਪਿੰਡ ਦੇ ਕੋਲ ਸੜਕ ਦੇ ਉੱਤੇ ਹੀ ਧਰਨਾ ਲਗਾ ਦਿੱਤਾ।
ਚੰਡੀਗੜ੍ਹ ਵਾਲੇ ਬਾਰੇ ਤਾਂ ਜੇ ਵਿਚਾਰਿਆ ਜਾਣਾ, ਕਿਉਂਕਿ ਦੁਬਾਰਾ ਮੀਟਿੰਗ ਹੋਣੀ ਆ, ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਵਿਚਾਰਿਆ ਜਾਊਗਾ। ਜਿਹੜੇ ਹੁਣ ਜਦੋਂ ਜਥੇਬੰਦੀ ਦੀ ਸੂਬਾ ਕਮੇਟੀ, ਮੈਂ ਤਾਂ ਹੁਣ ਅੰਦਰ ਸੀ, ਜਿਹੜੀ ਸਾਡੀ ਸੂਬਾ ਕਮੇਟੀ ਬਾਹਰ ਹੈ, ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਲਾਗੂ ਹੋਊਗਾ। ਮੇਰੇ ਤਾਂ ਕੀ ਔਕਾਤ ਹੈ ਇਹਦੇ ਮੂਹਰੇ।
ਉਧਰ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਰੋਡ ਜਾਮ ਨਾ ਕਰਨ, ਗੱਲਬਾਤ ਦੇ ਨਾਲ ਮਸਲੇ ਦਾ ਹੱਲ ਕੱਢਣ।
कि आप बातचीत के रास्ते पे आए। धरनों का क्या फायदा? आप दिल्ली बैठे रहे 13 महीने, मैं भी आपके साथ बैठा रहा, अब भी मैं सेवा कर रहे हैं हम लोग, पंजाब लोग आपकी सेवा बॉर्डर पे बैठे हो 13 महीने से।
ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ। ਦੇਖੋ, ਤੁਸੀਂ ਅੱਜ ਕਿਤੇ ਵੀ ਖੜੇ ਹੋ, ਜਦੋਂ ਵੀ ਇਹ ਲੋਕ ਬਹੁਤ ਪਰੇਸ਼ਾਨ ਨੇ। ਨੁਕਸਾਨ ਕਿਹਦਾ ਕਰ ਰਹੇ ਆ? ਠੀਕ ਆਪਣਾ ਆਪਾਂ ਨੁਕਸਾਨ ਆਪਣੇ ਪੰਜਾਬੀ ਭਰਾਵਾਂ ਦਾ ਹੀ ਕਰ ਰਹੇ ਹਾਂ, ਆਪਣੇ ਵਪਾਰੀ ਭਰਾਵਾਂ ਦਾ ਹੀ ਕਰ ਰਹੇ ਹਾਂ।
ਕਿਸਾਨਾਂ ਨੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਨਾਲ ਪੰਜਾਬ ਸਰਕਾਰ ਨਾਲ ਜੁੜੇ ਮਸਲਿਆਂ ਦੇ ਉੱਤੇ ਫੈਸਲਿਆਂ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ 'ਚ ਅਣਮਿੱਥੇ ਧਰਨੇ ਦਾ ਐਲਾਨ ਕੀਤਾ ਸੀ। ਧਰਨੇ ਤੋਂ ਪਹਿਲਾਂ ਕਿਸਾਨਾਂ ਨੇ cm mann ਨਾਲ ਚੰਡੀਗੜ੍ਹ 'ਚ ਮੀਟਿੰਗ ਕੀਤੀ, ਪਰ ਉਹ ਬੇਨਤੀਜਾ ਰਹੀ।
ਤੇ ਉਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਵਾਲਾ ਜਿਹੜਾ ਐਲਾਨ ਸੀ ਉਸ ਦੇ ਉੱਤੇ ਅੱਗੇ ਵਧੇ, ਹਾਲਾਂਕਿ ਚੰਡੀਗੜ੍ਹ ਪਹੁੰਚਣ 'ਚ ਕਾਮਯਾਬ ਨਹੀਂ ਹੋ ਸਕੇ। ਤਾਂ ਸੰਯੁਕਤ ਕਿਸਾਨ ਮੋਰਚਾ ਯਾਨੀ ਐਸਕੇਐਮ ਦਾ ਚੰਡੀਗੜ੍ਹ ਦੇ ਵਿੱਚ ਧਰਨੇ ਦਾ ਪਲਾਨ ਤਾਂ ਫੇਲ ਹੋ ਗਿਆ, ਪਰ ਲੋਕ ਖੂਬ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਏ ਪੁਲਿਸ ਦੀ ਬੈਰੀਕੇਡਿੰਗ ਦੀ ਵਜ੍ਹਾ ਦੇ ਨਾਲ।
ਪੁਲਿਸ ਨੇ ਪੰਜਾਬ ਦੇ ਨਾਲ ਲੱਗਦੇ ਸਾਰੇ ਚੰਡੀਗੜ੍ਹ ਦੇ ਬਾਰਡਰ ਸਵੇਰੇ ਹੀ ਸੀਲ ਕਰ ਦਿੱਤੇ ਸਨ। ਹਰ ਆਉਣ ਜਾਣ ਵਾਲੀ ਗੱਡੀ ਦੀ ਪੁਲਿਸ ਚੈਕਿੰਗ ਕਰ ਰਹੀ ਸੀ। ਬਾਈਕ ਅਤੇ ਕਾਰ ਸਵਾਰਾਂ ਤੱਕ ਦੇ ਵੀ ਆਈਡੀ ਪ੍ਰੂਫ ਚੈੱਕ ਕੀਤੇ ਗਏ।
ਮੇਰੇ ਖੱਬੇ ਪਾਸੇ ਨਜ਼ਰ ਮਾਰੋ, ਹਲੇ ਵੀ ਚੈਕਿੰਗ ਉਸੇ ਤਰ੍ਹਾਂ ਜਾਰੀ ਹੈ, ਜਿੱਥੇ ਚੰਡੀਗੜ੍ਹ ਪੁਲਿਸ ਹੈ ਜਿਹੜੀ ਉਹ ਸਵੇਰ ਤੋਂ ਲੈ ਕੇ ਹਲੇ ਤੱਕ ਲਗਾਤਾਰ ਜਾਂਚ ਕਰ ਰਹੀ ਹੈ, ਗੱਡੀਆਂ ਦੀ ਚੈਕਿੰਗ ਕਰ ਰਹੀ ਹੈ। ਕਿਸੇ ਕਿਸਮ ਦਾ ਰਿਸਕ ਹੈ ਜਿਹੜਾ ਉਹ ਨਹੀਂ ਲੈਣਾ ਚਾਹੁੰਦੇ।
ਚੰਡੀਗੜ੍ਹ ਬਾਰਡਰ ਦੇ ਉੱਤੇ ਬੈਰੀਕੇਡਿੰਗ ਅਤੇ ਚੈਕਿੰਗ ਦੀ ਵਜ੍ਹਾ ਨਾਲ ਹੈਵੀ ਟ੍ਰੈਫਿਕ ਜਾਮ ਲੱਗ ਗਿਆ। ਵਾਹਨਾਂ ਦੀ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ। ਲੋਕ ਜਾਮ 'ਚ ਫਸੇ ਨਜ਼ਰ ਆਏ।
ਕਿੱਥੋਂ ਆ ਰਹੇ ਹੋ ਤੁਸੀਂ?
ਮੈਂ ਆ ਰਿਹਾ ਜੀ ਮਥੁਰਾ ਤੋਂ। ਮੈਂ ਇਹ ਪੁੱਛਣਾ ਕਹਿਣਾ ਚਾਹਤਾ ਵੀ ਸਰਦਾਰ ਕਿਸਾਨਾਂ ਨੂੰ ਪ੍ਰੋਬਲਮ ਹੈ ਕਿ ਅਸੀਂ ਪ੍ਰੋਬਲਮ ਪੈ ਰਹੇ ਨਾ, ਸਰਕਾਰ ਨੂੰ ਇਹਦਾ ਕੀ ਫਰਕ ਪੈ ਰਿਹਾ? ਪਿੱਛੇ ਕਿੰਨਾ ਜਾਮ ਲੋਕਾਂ ਆਮ ਪਬਲਿਕ। ਮੈਂ ਵੀ ਕਿਸਾਨ ਦਾ ਬੇਟਾ ਹਾਂ, ਪਰ ਕਿਸਾਨ ਜੋ ਕਰ ਰਿਹਾ ਇਸ ਟਾਈਮ ਸਹੀ ਨਹੀਂ ਕਰ ਰਿਹਾ।
अंबाला सिटी से 3 घंटे हो गए मेरे को।
कहाँ जा रहे हैं आपको?
चंडीगढ़ जाना है, कोर्ट में जाना है, मैं डिस्ट्रिक्ट कोर्ट में।
District court.
और बेटे की तरीक है।
10 तारीख, 10 बजे की तरीक थी, अब बताओ।
बेटे की डेट है और मैं यहाँ फंसा हूँ, बताओ।
जीरकपुर से आ रहा हूँ, 11 बजे मेरा इंटरव्यू था और सब खराब कर दिया।
कहाँ पे?
एसडी कॉलेज में इंटरव्यू था मेरा, सब खराब कर दिया मेरा।
ਤਾਂ ਲੋਕ ਤਾਂ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਏ ਨੇ, ਉਹ ਚਾਹੇ ਪੁਲਿਸ ਦੀ ਬੈਰੀਕੇਡਿੰਗ ਦੀ ਵਜ੍ਹਾ ਦੇ ਨਾਲ ਹੋਣ ਜਾਂ ਫਿਰ ਕਿਸਾਨਾਂ ਦੇ ਐਲਾਨ ਦੀ ਵਜ੍ਹਾ ਦੇ ਨਾਲ। ਖੈਰ, ਜਦੋਂ ਟ੍ਰੈਫਿਕ ਦੇ ਵਿੱਚ ਕਈ ਕਈ ਘੰਟਿਆਂ ਤੱਕ ਲੋਕਾਂ ਨੂੰ ਖੱਜਲ ਖੁਆਰ ਹੋਣਾ ਪਵੇ, ਆਪਣੀ ਮੰਜ਼ਿਲ ਦੇ ਉੱਤੇ ਸਮੇਂ ਦੇ ਉੱਤੇ ਕੋਈ ਨਾ ਪਹੁੰਚ ਪਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਵਾਰ ਅਗੇਂਸਟ ਡਰੱਗਸ ਦੀ। ਵਾਰ ਅਗੇਂਸਟ ਡਰੱਗਸ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਨੇ 4 ਦਿਨ ਦੇ ਵਿੱਚ ਨਸ਼ਾ ਤਸਕਰੀ ਨਾਲ ਜੁੜੇ 580 ਮਾਮਲੇ ਦਰਜ ਕੀਤੇ ਨੇ।
ਸਰਕਾਰ ਨੇ ਇਹਨਾਂ 4 ਦਿਨਾਂ ਦੇ ਵਿੱਚ 799 ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ। 4 ਦਿਨ ਦੇ ਵਿੱਚ ਹੀ ਤਕਰੀਬਨ 74 ਕਿਲੋ ਹੈਰੋਇਨ ਜ਼ਬਤ ਕੀਤੀ ਗਈ। ਨਾਲ ਹੀ ਕਰੀਬ 20 ਕਿਲੋ ਅਫੀਮ ਅਤੇ 77 ਕਿਲੋ ਦੇ ਕਰੀਬ ਸਿੰਥੈਟਿਕ ਡਰੱਗਸ ਵੀ ਬਰਾਮਦ ਕੀਤੀ ਜਾ ਚੁੱਕੀ ਹੈ।
ਇਹਨਾਂ 4 ਦਿਨਾਂ ਦੇ ਵਿੱਚ ਹੀ 789, 789 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ, ਉਹ ਅਰੈਸਟ ਕੀਤੇ ਜਾ ਚੁੱਕੇ ਨੇ। 73.77 ਕਿਲੋਗ੍ਰਾਮ ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ 77 ਕਿਲੋ, 77 kgs synthetic drugs ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ।
ਸਰਕਾਰ ਨੇ 1 ਮਾਰਚ ਤੋਂ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਸ਼ੁਰੂ ਕੀਤੀ ਸੀ। ਇਸ ਮੁਹਿੰਮ ਦੇ ਤਹਿਤ ਸਰਕਾਰ ਨਸ਼ਾ ਤਸਕਰਾਂ ਦੇ ਉੱਤੇ ਐਕਸ਼ਨ ਕਰ ਰਹੀ ਹੈ। ਬੁਲਡੋਜ਼ਰ ਐਕਸ਼ਨ ਵੀ ਇਸ ਮੁਹਿੰਮ ਦਾ ਹਿੱਸਾ ਹੈ, ਜਿਸ ਦੇ ਵਿੱਚ ਨਸ਼ਾ ਤਸਕਰਾਂ ਦੀ ਡਰੱਗ ਮਨੀ ਦੇ ਨਾਲ ਬਣਾਈ ਗਈ ਜਾਇਦਾਦ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ।
ਉਧਰ ਵਾਰ ਔਨ ਡਰੱਗਸ ਮੁਹਿੰਮ ਦੇ ਤਹਿਤ ਹੁਣ ਜਲੰਧਰ ਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ।
ਅਤੇ ਜਲੰਧਰ ਦੇ ਵਿੱਚ ਪੁਲਿਸ ਨੇ ਧਰਮਿੰਦਰ ਨਾਮ ਦੇ ਮੁਲਜ਼ਮ ਦਾ ਘਰ ਢਾਹ ਦਿੱਤਾ, ਜਿਸ ਨੇ 25 ਜਨਵਰੀ ਨੂੰ ਰੇਡ ਕਰਨ ਗਈ ਪੁਲਿਸ ਟੀਮ ਤੇ ਫਾਇਰਿੰਗ ਕੀਤੀ ਸੀ। ਇਸ ਦੌਰਾਨ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ। ਹਾਲਾਂਕਿ ਘਟਨਾ ਦੇ ਕੁਝ ਦਿਨਾਂ ਬਾਅਦ ਹੀ ਪੁਲਿਸ ਨੇ ਮੁਲਜ਼ਮ ਨੂੰ ਅਸਲਾ ਐਕਟ ਦੇ ਤਹਿਤ ਗ੍ਰਿਫਤਾਰ ਕਰ ਲਿਆ।
ਬਿਲਕੁਲ ਨਜਾਇਜ਼ ਕਬਜ਼ੇ ਵਾਲੀ ਪ੍ਰਾਪਰਟੀ ਹੈ ਜੀ, ਔਰ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਜਿਹੜਾ ਹੈ ਬਿਲਕੁਲ ਵੇਖੀ ਗਈ, ਪਹਿਲਾਂ ਚੈੱਕ ਕੀਤੀ ਗਈ ਪ੍ਰਾਪਰਟੀ ਔਰ ਇਲੀਗਲ ਸੀਗਾ ਪੋਜੈਸ਼ਨ ਇਹਦਾ ਔਰ ਇਲੀਗਲ ਬਣਾਈ ਹੋਈ ਸੀ। ਇਸ ਕਰਕੇ ਉਹਨਾਂ ਨੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਜਿਹੜਾ ਲਿਖ ਕੇ ਦਿੱਤਾ ਕਿ ਉਹ 'ਤੇ ਕਾਰਵਾਈ।
ਤਾਂ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਾਲੋਨੀ ਦੇ ਵਿੱਚ ਪੁਲਿਸ ਨੇ ਮਹਿਲਾ ਨਸ਼ਾ ਤਸਕਰ ਦਾ ਘਰ ਮਲਬੇ 'ਚ ਤਬਦੀਲ ਕਰ ਦਿੱਤਾ। ਮੁਲਜ਼ਮ ਸੁਲੋਚਨਾ ਤੇ ਉਸਦੇ ਪਰਿਵਾਰ ਦੇ ਉੱਤੇ ਨਸ਼ੇ ਦੇ ਕਈ ਕੇਸ ਦਰਜ ਨੇ ਤੇ ਲੋਕਾਂ ਨੇ ਪੁਲਿਸ ਦੀ ਤਾਰੀਫ ਦੇ ਵਿੱਚ ਨਾਅਰੇ ਤੱਕ ਲਗਾਏ। ਲਗਾਤਾਰ ਹੋ ਰਹੇ ਬੁਲਡੋਜ਼ਰ ਐਕਸ਼ਨ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਸ ਵਾਰ ਸਰਕਾਰ ਤਸਕਰਾਂ ਨੂੰ ਬਖਸ਼ਣ ਦੇ ਮੂਡ ਦੇ ਵਿੱਚ ਨਹੀਂ ਹੈ।
ਤੇ ਐਕਸ਼ਨ ਲਗਾਤਾਰ ਜਾਰੀ ਹੈ। ਇਸ ਦਾ ਅਸਰ ਕਦੋਂ, ਕਿੰਨਾ ਤੇ ਕਿਵੇਂ ਦਾ ਨਜ਼ਰ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਜੁੜੀ ਹੋਈ ਹੈ ਹੇਮਕੁੰਟ ਸਾਹਿਬ ਦੇ ਨਾਲ। ਕੇਂਦਰ ਨੇ ਕੇਦਾਰਨਾਥ ਧਾਮ ਅਤੇ ਹੇਮਕੁੰਟ ਸਾਹਿਬ ਦੇ ਲਈ ਰੋਪਵੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਰੋਪਵੇ ਬਣਨ ਤੋਂ ਬਾਅਦ ਜੋ ਯਾਤਰਾ 8-9 ਘੰਟੇ ਦੇ ਵਿੱਚ ਪੂਰੀ ਹੁੰਦੀ ਹੈ, ਉਹ ਘਟ ਕੇ 36 ਮਿੰਟ ਦੀ ਹੋ ਜਾਏਗੀ।
और हेमकुंड साहिब की जो बहुत बड़ी एक महत्वपूर्ण स्थान है हमारी संस्कृति में, वहां पे माना जाता है कि हमारे सिखों के 10वें गुरु गुरु गोविंद सिंह जी ने वहां पे तपस्या की थी।
ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ 12.5 ਕਿਲੋਮੀਟਰ ਰੋਪਵੇ ਬਣੇਗਾ। ਇਸ ਦੇ ਵਿੱਚ ਤਕਰੀਬਨ 2730 ਕਰੋੜ ਰੁਪਏ ਖਰਚ ਹੋਣਗੇ।
ਹੇਮਕੁੰਟ ਸਾਹਿਬ ਲਈ, ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਲਈ ਤਕਰੀਬਨ ਆ ਜਿਹੜਾ ਉਹ 2731 ਕਰੋੜ ਰੁਪਏ ਦਾ, 2731 ਕਰੋੜ ਰੁਪਏ ਦਾ ਅੱਜ ਪ੍ਰੋਜੈਕਟ ਆ ਜਿਹੜਾ ਕੈਬਨਿਟ 'ਚ ਉਹਨਾਂ ਨੇ ਪਾਸ ਕੀਤਾ ਹੈ।
ਰੋਪਵੇ ਤੋਂ ਹਰ ਘੰਟੇ 1100 ਤੇ ਹਰ ਦਿਨ 11,000 ਯਾਤਰੀ ਜਾ ਸਕਣਗੇ। ਇਹ ਰੋਪਵੇ ਪ੍ਰੋਜੈਕਟ ਗੋਬਿੰਦ ਘਾਟ ਤੇ ਹੇਮਕੁੰਟ ਸਾਹਿਬ ਦੇ ਵਿਚਾਲੇ ਹਰ ਮੌਸਮ 'ਚ ਕਨੈਕਟੀਵਿਟੀ ਯਕੀਨੀ ਕਰੇਗਾ।
ਤੇ ਯਾਤਰਾ ਬਹੁਤ ਆਸਾਨ ਇਸ ਰੋਪਵੇ ਦੀ ਵਜ੍ਹਾ ਦੇ ਨਾਲ ਹੋ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਏਗਾ। 12-13 ਘੰਟੇ ਲੱਗਦੇ ਨੇ ਹੁਣ ਇਸ ਪੂਰੇ ਰਾਹ ਦੇ ਵਿੱਚ ਔਰ ਬਹੁਤ ਖਤਰਾ ਰਹਿੰਦਾ ਹੈ ਤੇ ਉਸ ਤਰਫ ਅੱਧੇ ਘੰਟੇ ਦੇ ਵਿੱਚ ਉਹ ਪੂਰਾ ਰਾਹ ਕਵਰ ਹੋ ਜਾਏਗਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਰੋਪਵੇ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਹੈ ਕਿ ਭਾਰਤ ਦਾ ਸਭ ਤੋਂ ਉੱਚਾ ਰੋਪਵੇ ਕਿਹੜਾ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ। Option A Auli ropeway, option B Gangtok ropeway, option C Vaishno Devi ropeway ਜਾਂ ਫਿਰ ਆਪਸ਼ਨ ਡੀ ਗੰਡੋਲਾ ਰੋਪਵੇ। ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਇਸ ਸਵਾਲ ਦਾ ਜਵਾਬ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ 2 ਅਪ੍ਰੈਲ ਤੋਂ ਭਾਰਤ ਦੇ ਉੱਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ।
ਟਰੰਪ ਨੇ ਕਿਹਾ ਕਿ ਭਾਰਤ ਸਾਡੇ ਤੋਂ 100% ਜ਼ਿਆਦਾ ਟੈਰਿਫ ਵਸੂਲਦਾ ਹੈ, ਅਸੀਂ ਵੀ ਅਗਲੇ ਮਹੀਨੇ ਤੋਂ ਅਜਿਹਾ ਹੀ ਕਰਨ ਜਾ ਰਹੇ ਹਾਂ। ਇਹ ਐਲਾਨ ਟਰੰਪ ਨੇ ਅਮਰੀਕੀ ਸੰਸਦ ਦੇ ਜੁਆਇੰਟ ਸੈਸ਼ਨ ਦੇ ਵਿੱਚ ਕੀਤਾ।
Countries have used tariffs against us for decades, and now it's our turn. India charges us auto tariffs higher than 100%, tremendously higher tariffs than we charge them. It's very unfair.
ਅਮਰੀਕੀ ਪਾਰਲੀਮੈਂਟ ਦੇ ਜੁਆਇੰਟ ਸੈਸ਼ਨ ਦੇ ਵਿੱਚ ਟਰੰਪ ਨੇ ਰਿਕਾਰਡ 1 ਘੰਟਾ 44 ਮਿੰਟ ਦਾ ਭਾਸ਼ਣ ਦਿੱਤਾ। ਟਰੰਪ ਨੇ ਭਾਸ਼ਣ ਦੀ ਸ਼ੁਰੂਆਤ ਅਮਰੀਕਾ is back ਦੇ ਨਾਲ ਕੀਤੀ ਅਤੇ ਕਿਹਾ ਕਿ 43 ਦਿਨ ਦੇ ਵਿੱਚ ਜੋ ਕੀਤਾ ਹੈ, ਉਹ ਕਈ ਸਰਕਾਰਾਂ ਆਪਣੇ 4 ਜਾਂ 8 ਸਾਲ ਦੇ ਕਾਰਜਕਾਲ ਦੇ ਵਿੱਚ ਵੀ ਨਹੀਂ ਕਰ ਸਕੀਆਂ।
ਤਾਂ ਟਰੰਪ ਦਾ ਐਕਸ਼ਨ ਜਾਰੀ ਹੈ, ਪਰ ਇਸ ਟੈਰਿਫ ਦੇ ਨਾਲ ਕੀ ਫਰਕ ਪੈਂਦਾ ਹੈ, ਖਾਸ ਤੌਰ ਤੇ ਇੰਡੀਆ ਦੇ ਵਿੱਚੋਂ ਦੇਖਣਾ ਹੋਏਗਾ। ਅੱਗੇ ਵਧਦੇ ਹਾਂ, ਚੈਂਪੀਅਨਸ ਟਰਾਫੀ ਦਾ ਜ਼ਿਕਰ ਕਰਾਂਗੇ। ਚੈਂਪੀਅਨਸ ਟਰਾਫੀ ਦੇ ਸੈਮੀਫਾਈਨਲ ਦੇ ਵਿੱਚ ਭਾਰਤ ਤੋਂ ਮਿਲੀ ਹਾਰ ਤੋਂ ਬਾਅਦ ਆਸਟ੍ਰੇਲੀਆ ਦੇ ਕਪਤਾਨ ਸਟੀਵ ਸਮਿਥ ਨੇ ਵਨਡੇ ਕ੍ਰਿਕਟ ਤੋਂ ਸੰਨਿਆਸ ਲੈ ਲਿਆ।
ਆਸਟ੍ਰੇਲੀਆ ਦੀ ਟੀਮ ਨੂੰ ਮੰਗਲਵਾਰ ਨੂੰ ਭਾਰਤ ਦੇ ਹੱਥੋਂ 4 ਵਿਕਟ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪੈਟ ਕਮਿੰਸ ਦੀ ਗੈਰ ਮੌਜੂਦਗੀ ਦੇ ਵਿੱਚ ਸਟੀਵ ਸਮਿਥ ਟੀਮ ਦੀ ਕਪਤਾਨੀ ਕਰ ਰਹੇ ਸੀ। ਉਹ ਟੈਸਟ ਖੇਡਦੇ ਰਹਿਣਗੇ ਤੇ T20 international ਦੇ ਵਿੱਚ ਉਹ ਕਾਫੀ ਸਮੇਂ ਤੋਂ ਟੀਮ ਤੋਂ ਬਾਹਰ ਚੱਲ ਰਹੇ ਨੇ। 35 ਸਾਲ ਦੇ ਸਮਿਥ ਨੇ ਭਾਰਤ ਤੋਂ ਹਾਰ ਤੋਂ ਫੌਰਨ ਬਾਅਦ ਆਪਣੇ ਸਾਥੀਆਂ ਨੂੰ ਦੱਸ ਦਿੱਤਾ ਸੀ ਕਿ ਉਹਨਾਂ ਨੇ ਆਪਣਾ ਆਖਰੀ ਵਨਡੇ ਮੈਚ ਖੇਡ ਲਿਆ ਹੈ। ਸਮਿਥ ਨੇ ਆਸਟ੍ਰੇਲੀਆ ਦੇ ਲਈ 2010 ਦੇ ਵਿੱਚ ਵੈਸਟ ਇੰਡੀਜ਼ ਦੇ ਖਿਲਾਫ ਡੈਬਿਊ ਕੀਤਾ। ਕੁੱਲ 170 ਵਨਡੇ ਅਤੇ 5800 ਦੌੜਾਂ ਬਣਾਈਆਂ। ਇਸ ਦੌਰਾਨ ਉਹਨਾਂ ਦਾ ਔਸਤ 43.28 ਦਾ ਰਿਹਾ ਅਤੇ ਸਟ੍ਰਾਈਕ ਰੇਟ ਕਰੀਬ 87 ਦਾ। ਵਨਡੇ ਦੇ ਵਿੱਚ ਉਹਨਾਂ ਦੀ ਬੈਸਟ ਪਾਰੀ 164 ਦੌੜਾਂ ਦੀ ਹੈ। ਉਹਨਾਂ ਨੇ 35 ਹਾਫ ਸੈਂਚੁਰੀਜ਼ ਅਤੇ 12 ਸੈਂਚੁਰੀਜ਼ ਵੀ ਜੜੀਆਂ। ਸਮਿਥ ਚੈਂਪੀਅਨਸ ਟਰਾਫੀ ਦੇ ਵਿੱਚ ਫਾਰਮ ਦੇ ਵਿੱਚ ਨਜ਼ਰ ਨਹੀਂ ਆਏ। ਉਹਨਾਂ ਨੇ 3 ਇਨਿੰਗ ਦੇ ਵਿੱਚ 48.5 ਦੀ ਔਸਤ ਦੇ ਨਾਲ 97 ਦੌੜਾਂ ਬਣਾਈਆਂ। 73 ਰਨ ਦੀ ਉਹਨਾਂ ਦੀ ਬੈਸਟ ਪਾਰੀ ਰਹੀ।